ਸਮਾਣਾ ਦਾ ਕੇਸ਼ਵ ਨਗਰ ਦਾ ਨੌਜਵਾਨ ਕੁਝ ਮਹੀਨੇ ਪਹਿਲਾਂ ਫਿਲੀਪੀਨਜ਼ ਦੇ ਵਿੱਚ ਰੋਜ਼ਗਾਰ ਦੇ ਲਈ ਗਿਆ ਸੀ, ਲੇਕਿਨ ਅਚਾਨਕ ਉਸਕਾ ਦਿਲ ਦਾ ਦੌਰਾ ਪੈਣ ਨਾਲ ਉੱਥੇ ਮੌਤ ਹੋ ਗਈ ਸੀ। ਉਸ ਦਾ ਅੱਜ ਪਾਰਥਿਵ ਸਰੀਰ ਸਮਾਣਾ ਦੇ ਵਿੱਚ ਪਹੁੰਚਿਆ ਤੇ ਹਰ ਵਿਅਕਤੀ ਦੀ ਅੱਖਾਂ 'ਚ ਵਿੱਚ ਹੰਝੂ ਥਾ, ਜਿੱਥੇ ਪਰਿਵਾਰ ਦੇ ਉੱਤੇ ਦੁੱਖ ਦਾ ਪਹਾੜ ਗਿਰਿਆ ਹੈ, ਕਿਉਂਕਿ ਉਸ ਦਾ ਪਿਤਾ ਦੀ ਵੀ ਪਹਿਲਾਂ ਮੌਤ ਹੋ ਚੁੱਕੀ ਹੈ। ਪਰਿਵਾਰ ਦਾ ਇਕਲੌਤਾ ਸਹਾਰਾ ਸੀ ਔਰ ਪਰਿਵਾਰ ਦੀ ਖੁਸ਼ਹਾਲੀ ਕੇ ਲਈ ਉੱਥੇ ਗਿਆ ਸੀ, ਲੇਕਿਨ ਉਸ ਦੀ ਮੌਤ ਦੇ ਬਾਅਦ ਅੱਜ ਅੰਤਿਮ ਸੰਸਕਾਰ ਜਦ ਕੀਤਾ ਗਿਆ ਤਾਂ ਇਲਾਕੇ ਦੇ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ, ਮੌਜੂਦਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਅਤੇ ਭਾਰਤੀ ਜਨਤਾ ਪਾਰਟੀ ਦੇ ਸਮਾਣਾ ਹਲਕੇ ਦੇ ਇੰਚਾਰਜ ਸੁਰਿੰਦਰ ਸਿੰਘ ਖੇੜਕੀ ਅਤੇ ਐਸਜੀਪੀਸੀ ਮੈਂਬਰ ਕੁਲਦੀਪ ਸਿੰਘ ਨੱਸੂਪੁਰ ਔਰ ਭਾਜਪਾ ਪਾਰਟੀ ਦੇ ਆਗੂਆਂ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਤੇ ਸੰਜੀਵ ਕੌਸ਼ਿਕ ਨੇ ਕਿਹਾ ਕਿ ਪੰਜਾਬ ਦੇ ਵਿੱਚ ਯਦਿ ਰੁਜ਼ਗਾਰ ਲੋਕਾਂ ਨੌਜਵਾਨਾਂ ਨੂੰ ਮਿਲ ਜੇ ਤਾਂ ਇਸ ਤਰ੍ਹਾਂ ਦੀ ਘਟਨਾਵਾਂ ਲੋਕਾਂ ਨੂੰ ਦੇਖਣ ਨੂੰ ਨਹੀਂ ਮਿਲਣਗੀ। ਸਰਕਾਰ ਨੂੰ ਚਾਹੀਦਾ ਹੈ ਕਿ ਪੰਜਾਬ ਦੇ ਨੌਜਵਾਨਾਂ ਦੇ ਲਈ ਰੁਜ਼ਗਾਰ ਦੇ ਇੱਥੇ ਹੀ ਪ੍ਰਬੰਧ ਹੋਣ ਤਾਂ ਕਿ ਕਿਸੇ ਦੇ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਦਾ ਦੁੱਖ ਨਾ ਆਵੇ।
ਦੇਖੋ, ਬਹੁਤ ਹੀ ਦੁਖਦਾਈ ਘਟਨਾ ਹੈ। ਸਾਡਾ ਬੇਟਾ ਮਨੀਸ਼ ਗਿਆ ਹੀ ਸੀ, ਹਾਲੇ ਮੇਰਾ ਡੇਢ ਮਹੀਨਾ ਹੋਇਆ ਸੀ ਬਾਹਰ ਗਏ। ਗਿਆ ਤਾਂ ਇਸ ਗੱਲ ਤੇ ਸੀ ਕਿ ਵੀ ਤਰੱਕੀ ਕਰਨੀ ਹੈ ਜ਼ਿੰਦਗੀ 'ਚ, ਪਰਿਵਾਰ ਨੇ ਗਾਹਾਂ ਵਧਣਾ ਹੈ। ਇੱਕ ਛੋਟੀ ਜਿਹੀ ਬੇਟੀ ਹੈ, ਘਰ ਆਈ ਹੈ ਤੇ ਇਹ ਪਰਿਵਾਰ ਲੋਸ਼ੀਆ ਪਰਿਵਾਰ ਬਹੁਤ ਵੱਡਾ ਪਰਿਵਾਰ ਹੈ ਤੇ ਸਾਡੇ ਬੀਜੇਪੀ ਦੇ ਪ੍ਰਧਾਨ ਸਾਹਿਬ ਨੇ, ਰਜਿੰਦਰ ਜੀ ਬ੍ਰਦਰ ਨੇ ਤੇ ਮਤਲਬ ਜਿੰਨਾ ਕਹਿੰਦੇ ਤੁਸੀਂ ਦੇਖ ਰਹੇ ਹੋ ਕਿ ਸਾਰਾ ਸਮਾਣਾ ਇਕੱਠਾ ਹੋਇਆ ਹੋਇਆ, ਸਾਰੇ ਆਲੇ ਦੁਆਲੇ ਲੋਕ ਇਕੱਠੇ ਹੋਏ ਨੇ। ਇੰਨਾ ਲੋਕਾਂ ਨੇ ਦੁੱਖ ਮਨਾਇਆ ਹੈ ਕਿ ਵੀ ਕਿਵੇਂ ਹੋਇਆ। ਕਈ ਦਿਨ ਹੋ ਗਏ, ਡੈਡ ਬੋਡੀ ਵੀ ਕਈ ਦਿਨ ਬਾਅਦ ਆਈ ਹੈ, ਪਰ ਲੋਕਾਂ ਨੂੰ ਮੇਰਾ ਖਿਆਲ ਹੈ ਵੀ ਬਹੁਤ ਵੱਡਾ ਘਾਟਾ ਪਿਆ, ਨਾ ਪੂਰਾ ਹੋਣ ਵਾਲਾ ਘਾਟਾ ਹੈ। ਜਿਸ ਪਰਿਵਾਰ ਨੇ ਜਿਹੜੇ ਫੁੱਲ ਨੇ ਹਾਲੇ ਖਿੜਨਾ ਸੀ, ਖੁਸ਼ਬੂ ਬਣਨੀ ਸੀ, ਉਹ ਖੁਸ਼ਬੂ ਬਣਨ ਤੋਂ ਪਹਿਲਾਂ ਦੁਨੀਆ ਚਲੇ ਗਏ। ਠੀਕ। ਸੋ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਸਾਨੂੰ ਭਾਣਾ ਮੰਨਣਾ ਪਵੇ।
ਅੱਜ ਬਹੁਤ ਹੀ ਦੁੱਖ ਦੀ ਘੜੀ ਦੇ ਵਿੱਚ ਮਨੀਸ਼ ਕੁਮਾਰ ਸਿੰਗਲਾ ਜੋ ਕਿ ਫਿਲੀਪੀਨ ਗਏ ਸੀਗੇ ਡੇਢ ਕੁ ਮਹੀਨਾ ਪਹਿਲਾਂ, ਉਹਨਾਂ ਦੀ ਬੜੀ ਦੁਖਦਾਈ ਮੌਤ ਜਿਹੜੀ ਹੈ ਉਹ ਅੱਜ ਬੋਡੀ ਸਵੇਰੇ ਆਈ ਹੈ, ਸੰਸਕਾਰ ਤੇ ਆਏ। ਸਾਰਾ ਸ਼ਹਿਰ ਤੁਸੀਂ ਦੇਖ ਲਓਗੇ, ਬੜੇ ਇੱਕ ਸੋਗ ਦੀ ਜਿਹੜੀ ਲਹਿਰ ਹੈ ਉਹ ਸ਼ਹਿਰ ਦੇ ਵਿੱਚ ਗਈ ਹੈ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਹੁਕਮ ਬਖਸ਼ੇ।
ਔਰ ਬਹੁਤ ਵੱਡਾ ਦੁੱਖ ਹੋਇਆ। ਸਾਡੇ ਮੰਡਲ ਦੇ ਪ੍ਰਧਾਨ ਸ਼੍ਰੀ ਵਿਨੋਦ ਸਿੰਗਲਾ ਜੀ ਦੇ ਭਤੀਜੇ ਮਨੀਸ਼ ਸਿੰਗਲਾ ਜੀ ਜੋ ਮਨੀਲਾ ਵਿਖੇ ਗਏ ਸੀ ਆਪਣੇ ਕਾਰੋਬਾਰ ਕਰਨ ਲਈ, ਉੱਥੇ ਬਹੁਤ ਵੱਡਾ ਦੁਖਾਂਤ ਹੋਇਆ। ਉਹਨਾਂ ਨੂੰ ਹਾਰਟ ਅਟੈਕ ਆਇਆ ਤੇ ਹਾਰਟ ਅਟੈਕ 'ਚ ਉਹਨਾਂ ਦੀ ਮੌਤ ਹੋ ਗਈ। ਉਹਨਾਂ ਦੀ ਡੈੱਡ ਬੋਡੀ ਲਿਆਉਣ ਲਈ ਅਸੀਂ ਮਹਾਰਾਣੀ ਸਾਹਿਬ ਪਰਨੀਤ ਮਹਾਰਾਣੀ ਪਰਨੀਤ ਕੌਰ ਜੀ ਨੂੰ ਬੇਨਤੀ ਕੀਤੀ, ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ। ਸੋ ਕੱਲ੍ਹ ਡੈੱਡ ਬੋਡੀ, ਅੱਜ ਉਹਨਾਂ ਦਾ ਸੰਸਕਾਰ ਹੋਇਆ। ਬਹੁਤ ਵੱਡੇ ਦੁੱਖ 'ਚ ਸਾਨੂੰ ਸਾਰਿਆਂ ਨੂੰ, ਪੂਰੇ ਇਲਾਕੇ ਨੂੰ, ਪੂਰੇ ਸਮਾਣੇ ਨੂੰ, ਪੂਰੀ ਪੂਰੀ ਸਾਡੀ ਬੀਜੇਪੀ ਜ਼ਿਲ੍ਹਾ ਪਟਿਆਲਾ ਦੇ ਪ੍ਰਧਾਨ, ਸਾਡੇ ਸਾਰੇ ਜਿੰਨੇ ਵੀ ਮੰਡਲਾਂ ਦੇ ਪ੍ਰਧਾਨ ਆਏ ਨੇ, ਸਾਰਿਆਂ ਨੂੰ ਬਹੁਤ ਵੱਡਾ ਦੁੱਖ ਆ, ਬਹੁਤ ਵੱਡਾ ਅਫਸੋਸ ਆ।
ਬੜੇ ਦੁੱਖ ਦੀ ਗੱਲ ਹੈ, ਅੱਜ ਸਾਡਾ ਭਤੀਜਾ ਮਨੀਸ਼ ਰੋਕੀ, ਜੋ ਕਿ ਸਾਡੇ ਮੰਡਲ ਪ੍ਰਧਾਨ ਵਿਨੋਦ ਸਿੰਗਲਾ ਜੀ ਦਾ ਭਤੀਜਾ ਸੀ, ਅੱਜ ਸਾਡੇ ਸਾਰਾ ਸ਼ਹਿਰ ਨੇ ਬੜਾ ਦੁੱਖ ਮਨਾਇਆ। ਬੇਰੋਜ਼ਗਾਰੀ ਬੇਰੋਜ਼ਗਾਰੀ ਪੰਜਾਬ ਦੇ ਵਿੱਚ ਇੰਨੀ ਵੱਧ ਚੁੱਕੀ ਹੈ, ਉਹਨੂੰ ਜਾ ਦੇਖਣ ਵਾਸਤੇ ਲੋਕ ਉਰੇ ਛੱਡ ਕੇ ਬਾਹਰ ਜਾਂਦੇ ਨੇ ਰੋਜ਼ਗਾਰ ਕਰਨ ਵਾਸਤੇ, ਔਰ ਉੱਥੇ ਇਹੋ ਜਿਹੇ ਹਾਦਸੇ ਹੁੰਦੇ ਨੇ ਤੇ ਜਿੱਥੇ ਪਿੱਛੇ ਪਰਿਵਾਰ ਦੇ ਪਰਿਵਾਰ ਖਤਮ ਹੋ ਜਾਂਦੇ ਨੇ। ਆਹ ਪਰਿਵਾਰ ਦੀ ਇੱਕ ਛੋਟੀ ਜਿਹੀ ਇਸ ਇਹਦੀ ਬੇਟੀ ਹੈ ਤਿੰਨ ਸਾਲ ਦੀ, ਇਹਦੀ ਘਰ ਵਾਲੀ ਦੀ ਉਮਰ ਸਤਾਈ ਸਾਲ ਦੀ ਹੈ, ਮਾਂ ਇਕੱਲੀ ਹੈ, ਪਹਿਲਾਂ ਪਿਤਾ ਜੀ ਦਾ ਦੇਹਾਂਤ ਹੋ ਚੁੱਕਿਆ। ਇਹ ਲਲੋਚੀ ਪਰਿਵਾਰ ਦੇ ਨਾਲ ਨਾਲ ਸਾਡੇ ਸਾਰੇ ਸ਼ਹਿਰ ਦੇ ਬਹੁਤ ਵੱਡਾ ਦੁੱਖ ਦਾ ਮਾਹੌਲ ਹੈ। ਸਾਡਾ ਸਾਰਾ ਬਾਜ਼ਾਰ ਬੰਦ ਪਿਆ ਇਸ ਦੁੱਖ ਦੀ ਘੜੀ ਵਿੱਚ, ਘੱਗਾ ਰੋਡ ਸਾਰੀਆਂ ਦੁਕਾਨਾਂ ਬੰਦ ਪਈਆਂ ਨੇ। ਅਸੀਂ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਤੋਂ ਇਹ ਚਾਹੁੰਦੇ ਹਾਂ ਵੀ ਇੱਥੇ ਰੋਜ਼ਗਾਰ ਪੈਦਾ ਕੀਤੇ ਜਾਣ, ਵੀ ਜੋ ਰੋਜ਼ਗਾਰੀ ਹੋਣ ਲੱਭਣ ਵਾਸਤੇ ਰੋਜ਼ਗਾਰ ਨੂੰ ਬਾਹਰ ਵਿਦੇਸ਼ਾਂ 'ਚ ਜਾਂਦੇ ਆ, ਉੱਥੇ ਇਹੋ ਜਿਹੇ ਹਾਦਸੇ ਆਉਂਦੇ ਨੇ, ਇਹਦੇ ਨਾਲ ਪਰਿਵਾਰ ਦੇ ਪਰਿਵਾਰ ਤਬਾਹ ਹੋ ਜਾਂਦੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.